Punjab ਸਰਕਾਰ ਵੱਲੋਂ ਇਸ ਵਾਰ ਬੜਾ ਇੱਕ ਵਧੀਆ ਫੈਸਲਾ ਲਿਆ ਗਿਆ ਹੈ ਕਿ Punjab ਦੇ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਉਹਨਾਂ ਨੇ ਤਿੰਨ ਜ਼ੋਨਾਂ ਦੇ ਵਿੱਚ ਵੰਡਿਆ ਹੈ। ਜ਼ੋਨਾਂ ਨੂੰ ਕਿਸ ਹਿਸਾਬ ਨਾਲ ਵੰਡਿਆ ਕਿ ਪਾਣੀ ਦੇ ਵਾਟਰ ਲੈਵਲ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿੱਥੇ ਪਾਣੀ ਦੀ ਸਮੱਸਿਆ ਥੋੜ੍ਹੀ ਜਿਹੀ ਜ਼ਿਆਦਾ ਹੈ, ਉਸ ਨੂੰ ਲੇਟ ਦੇ ਵਿੱਚ ਲੈ ਕੇ ਗਏ ਨੇ। ਇਹ ਤਿੰਨ ਜ਼ੋਨਾਂ ਦੇ ਵਿੱਚ ਵੰਡਿਆ ਗਿਆ ਹੈ। ਪਹਿਲੀ ਜ਼ੋਨ ਦੇ ਵਿੱਚ, 1 ਜੂਨ ਨੂੰ ਲਵਾਈ ਦਾ ਜਿਹੜਾ ਸਮਾਂ ਹੈ, ਉਹ ਅੱਜ ਮਿਤੀ 12 ਅਪ੍ਰੈਲ ਨੂੰ 2025 ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ Punjab ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਨੇ ਇਹ ਐਲਾਨ ਕੀਤਾ ਹੈ ਕਿ 1 ਜੂਨ ਨੂੰ ਲਵਾਈ ਦੇ ਵਿੱਚ ਪਹਿਲੀ ਜ਼ੋਨ ਜਿਹੜੀ ਦਿੱਤੀ, ਉਸ ਦੇ ਵਿੱਚ ਪੰਜ ਜ਼ਿਲ੍ਹੇ ਦਿੱਤੇ ਹਨ ਉਹਨਾਂ ਨੇ, ਜਿਸ ਦੇ ਵਿੱਚ ਬਠਿੰਡਾ ਹੈ, ਮੁਕਤਸਰ ਹੈ, ਫਰੀਦਕੋਟ ਹੈ, ਫਿਰੋਜ਼ਪੁਰ ਹੈ ਤੇ ਫਾਜ਼ਿਲਕਾ ਹੈ। ਇਸ ਦੀ ਜਿਹੜੀ ਆ ਉਹ 1 ਜੂਨ ਨੂੰ ਲਵਾਈ ਦਾ ਉਹਨਾਂ ਨੇ ਇੱਕ ਬਹੁਤ ਵਧੀਆ ਫੈਸਲਾ ਲਿਆ ਹੈ। ਤੇ ਦੂਸਰੀ ਜ਼ੋਨ ਜਿਹੜੀ ਹੈ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤੀ ਹੈ, 5 ਜੂਨ ਲਵਾਈ ਦਾ ਸਮਾਂ ਦਿੱਤਾ ਹੈ, ਜਿਸ ਦੇ ਵਿੱਚ ਜ਼ਿਲ੍ਹੇ ਦਿੱਤੇ ਹਨ ਕਿ ਮੋਹਾਲੀ ਹੈ, ਰੋਪੜ ਹੈ, ਫਤਿਹਗੜ੍ਹ ਸਾਹਿਬ ਹੈ, ਹੁਸ਼ਿਆਰਪੁਰ ਹੈ, ਉਸ ਤੋਂ ਅੱਗੇ ਆਪਾਂ ਗੁਰਦਾਸਪੁਰ ਆ ਜਾਂਦਾ ਹੈ, ਪਠਾਨਕੋਟ ਹੈ, ਫਿਰ ਅੰਮ੍ਰਿਤਸਰ ਆ ਗਿਆ, ਫਿਰ ਤਰਨਤਾਰਨ ਇਹ ਆ ਗਿਆ। ਇਹ ਜ਼ਿਲ੍ਹੇ ਜਿਹੜੇ ਹਨ, ਇਹ ਦੂਸਰੀ ਜ਼ੋਨ ਦੇ ਵਿੱਚ ਦਿੱਤੇ ਹਨ। ਇਸੇ ਤਰ੍ਹਾਂ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੀਸਰੀ ਜਿਹੜੀ ਲਵਾਈ ਦਾ ਸਮਾਂ ਹੈ, ਉਹ 9 ਜੂਨ ਨੂੰ ਉਹਦਾ ਦਿੱਤਾ ਹੈ। ਉਸ ਦੇ ਵਿੱਚ ਬਾਕੀ ਜਿਹੜੇ Punjab ਦੇ ਜ਼ਿਲ੍ਹੇ ਰਹਿੰਦੇ ਹਨ, ਉਹ ਸਾਰੇ ਉਹਦੇ ਵਿੱਚ ਪਾਏ ਹਨ, ਜਿਵੇਂ ਕਿ ਮਾਨਸਾ ਹੋ ਗਿਆ, ਬਰਨਾਲਾ ਹੋ ਗਿਆ, ਇਹ ਇਸੇ ਤਰ੍ਹਾਂ ਜਿਹੜਾ ਤੀਸਰੀ ਜ਼ੋਨ ਜਿਹੜੀ ਬਣਾਈ ਹੈ, ਉਹ 9 ਜੂਨ ਨੂੰ ਜਿਹੜਾ ਲਵਾਈ ਦਾ ਜਿਹੜਾ ਉਹਨਾਂ ਨੇ ਸਮਾਂ ਮਿੱਥਿਆ ਹੈ। ਉਸ ਦੇ ਵਿੱਚ ਬਾਕੀ ਜ਼ਿਲ੍ਹੇ ਜਿਹੜੇ ਰਹਿੰਦੇ ਹਨ Punjab ਦੇ, ਜਿਵੇਂ ਕਿ ਲੁਧਿਆਣਾ ਹੈ, ਮਾਨਸਾ ਹੈ, ਮੋਗਾ ਹੈ, ਸੰਗਰੂਰ ਹੈ, ਮਲੇਰਕੋਟਲਾ ਹੈ, ਫਿਰ ਪਟਿਆਲਾ ਹੈ, ਬਰਨਾਲਾ ਹੈ, ਕਪੂਰਥਲਾ ਹੈ, ਜਲੰਧਰ ਹੈ, ਨਵਾਂ ਸ਼ਹਿਰ। ਇਹ ਜਿਹੜੇ ਜ਼ਿਲ੍ਹੇ ਆ, ਉਹ 9 ਜੂਨ ਦੇ ਵਿੱਚ ਜਿਹੜੀ ਉਹਨਾਂ ਨੇ ਇਹ ਤਰੀਕ ਇਹਨਾਂ ਦੇ ਲਈ ਨਿਯਤ ਕੀਤੀ ਹੈ, ਕਿਉਂਕਿ ਇਸ ਦੇ ਵਿੱਚ ਅੱਜ ਕਿਸਾਨ ਮਿਲਣੀ ਦੇ ਵਿੱਚ ਬੜਾ ਕਿਸਾਨਾਂ ਦੇ ਨਾਲ ਖੁੱਲ੍ਹ ਕੇ ਵਿਚਾਰ ਵਟਾਂਦਰੇ ਦੇ ਅਧੀਨ ਇਹ ਕੰਮ ਕੀਤਾ ਹੈ। ਇਹ ਇੱਕ ਤਾਂ ਪਾਣੀ ਦੀ ਜਿਹੜੀ ਸੀਗਾ ਵਾਟਰ ਟੇਬਲ, ਉਸ ਦੇ ਲੈਵਲ ਨੂੰ ਸੋਚ ਕੇ ਜ਼ੋਨਾਂ ਬਣਾਈਆਂ ਗਈਆਂ ਨੇ। ਦੂਸਰਾ ਇਹ ਬਣਾਇਆ ਗਿਆ ਕਿ ਜਦੋਂ ਉਹਨਾਂ ਨੇ ਬਿਜਲੀ ਦੀ ਸਪਲਾਈ ਦੇਣੀ ਹੈ, ਉਹ ਤਿੰਨ ਜ਼ੋਨਾਂ ਦੇ ਵਿੱਚ ਵੰਡ ਕੇ, ਤਾਂ ਜੋ ਕਿ ਬਹੁਤਾ ਪ੍ਰੈਸ਼ਰ ਜਿਹੜਾ ਉਹ ਨਾ ਪੈ ਸਕੇ, ਉਹ ਉਸ ਦੇ ਨਾਲ ਹੈ, ਕਿਉਂਕਿ ਇਹਨਾਂ ਨੂੰ ਜਿਹੜੇ ਨਹਿਰੀ ਪਾਣੀ ਤੇ ਬਿਜਲੀ ਦੀ ਸਪਲਾਈ, ਇਹਨਾਂ ਤਿੰਨਾਂ ਜ਼ੋਨਾਂ ਦੇ ਅਨੁਸਾਰ ਹੀ ਦਿੱਤਾ ਜਾਣਾ ਹੈ। ਔਰ ਇਸ ਦੇ ਨਾਲ ਦੀ ਨਾਲ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਮੰਡੀਆਂ ਦੇ ਵਿੱਚ ਵੀ ਜ਼ੋਰ ਪੈਂਦਾ ਹੈ, ਜਦੋਂ ਆਪਾਂ ਇੱਕੋ ਸਮੇਂ ਤੇ ਲਵਾਈ Punjab ਸਾਰੇ ਦੇ ਵਿੱਚ ਕਰਦੇ ਹਾਂ ਤੇ ਉਹ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਇੱਕਦਮ ਰਸ਼ ਪੈ ਜਾਂਦਾ ਹੈ ਤੇ ਬੜੀ ਮੁਸ਼ਕਲ ਆਉਂਦੀ ਹੈ ਸਾਰਿਆਂ ਦੇ ਲਈ ਕਰਨ ਦੇ ਲਈ, ਮਸ਼ੀਨਰੀ ਲਈ, ਗੌਰਮੈਂਟ ਸਿਸਟਮ ਦੇ ਲਈ, ਸਾਰਿਆਂ ਨੂੰ ਉਹਨਾਂ ਤਿੰਨ ਪੜਾਵਾਂ ਦੇ ਵਿੱਚ ਕਰਨ ਦੇ ਲਈ, ਇਹਨੂੰ ਸੁਖਾਲਾ ਬਣਾਉਣ ਦੇ ਲਈ ਇਸ ਕਰਕੇ ਕੀਤਾ ਹੈ। ਦੂਸਰਾ ਜਿਹੜਾ ਸੀਗਾ, ਕਿਉਂਕਿ ਪਹਿਲਾਂ ਪਾਣੀ ਦੇ ਬਾਰੇ ਮੈਂ ਦੱਸਿਆ, ਦੂਸਰਾ ਜਿਵੇਂ ਕਿ ਨਾ ਜਿਹੜੇ ਸਬ ਮਾਊਂਟੇਨਸ ਏਰੀਆ ਸੀਗੇ, ਜਿਵੇਂ ਸਾਡੇ ਕੋਲ ਗੁਰਦਾਸਪੁਰ ਕੰਢੀ ਏਰੀਆ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਰੋਪੜ ਹੋ ਗਿਆ, ਇਹਨਾਂ ਜ਼ਿਲ੍ਹਿਆਂ ਨੂੰ ਉਹਨਾਂ ਨੇ ਕਿਉਂਕਿ ਸੈਕੰਡ ਪੜਾਅ ਦੇ ਵਿੱਚ ਜਦੋਂ ਲਿਆਂਦਾ ਨਾ 5 ਜੂਨ ਦਾ, ਉਹਦੇ ਮਕਸਦ ਪਿੱਛੇ ਇਹ ਸੀ ਕਿ ਜਦੋਂ ਸਾਡਾ ਇਹ ਝੋਨੇ ਦੀ ਫਸਲ ਪੱਕੇਗੀ, ਉਸ ਵੇਲੇ ਤਾਪਮਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਘੱਟ ਨਾ ਹੋਵੇ। ਜਦੋਂ ਤਾਪਮਾਨ ਬਹੁਤ ਘੱਟ ਹੋ ਜਾਂਦਾ, ਕਈ ਵਾਰ ਦੇਖਦੇ ਹਾਂ ਕਿ ਅਕਤੂਬਰ ਦੇ ਅਖੀਰ ਦੇ ਵਿੱਚ ਜਾ ਕੇ ਉਹ ਫਸਲ ਪੱਕ ਰਹੀ ਹੁੰਦੀ ਹੈ ਤੇ ਫਿਰ ਨਮੀ ਬਹੁਤ ਆ ਜਾਂਦੀ ਹੈ, ਉਸ ਵੇਲੇ ਉੱਧਰੋਂ ਤਰੇਲ ਵੀ ਪੈ ਰਹੀ ਹੁੰਦੀ ਆ ਤੇ ਉਸ ਵੇਲੇ ਆ ਕੇ ਫਿਰ ਮੰਡੀ ਕਰਨ ਦੇ ਵਿੱਚ ਕੁਛ ਮੁਸ਼ਕਲ ਆਉਂਦੀ ਸੀ। ਇਸ ਕਰਕੇ ਇਹਨਾਂ ਸਾਰਿਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ Punjab ਸਰਕਾਰ ਵੱਲੋਂ ਇਹ ਜਿਹੜਾ ਅੱਜ ਇਹ ਬਹੁਤ ਵਧੀਆ ਨਿਰਣੇ ਲਿਆ ਗਿਆ ਹੈ।